ਮੇਰੇ ਵੱਲੋਂ ਬੜੇ ਪਿਆਰ ਦੇ ਨਾਲ ਸਤਿ ਸ੍ਰੀ ਅਕਾਲ ਪ੍ਰਵਾਨ। ਬਹੁਤੀਆਂ ਗੱਲਾਂ ਹੁਣ ਆਪਾਂ ਕਰਨੀਆਂ ਨਹੀਂ ਜੀ। ਗੀਤਕਾਰੀ ਦਾ ਮੇਲਾ ਜਿਹੜਾ ਗੀਤਕਾਰੀ ਦਾ ਹੈ, ਗੱਲ ਉਸ ਐਂਗਲ ਤੋਂ ਹੀ ਹੋਣੀ ਚਾਹੀਦੀ ਹੈ ਜੀ। ਕੱਲ ਮਾਂ ਬੋਲੀ ਦਿਵਸ ਲੰਘਿਆ। ਅਸੀਂ ਆਪਣੀ ਮਾਂ ਨੂੰ ਬਹੁਤ ਪਿਆਰ ਕਰਦੇ ਹਾਂ, ਪਰ ਜਦੋਂ ਵਾਰੀ ਆਉਂਦੀ ਆ ਪੰਜਾਬੀ ਮਾਂ ਦੀ, ਸਾਡੀ ਮਾਂ ਬੋਲੀ ਪੰਜਾਬੀ ਦੀ, ਸਾਡੇ 'ਚ ਬਹੁਤੇ ਸਾਰੇ ਨਹੀਂ, ਅਸੀਂ ਥੋੜੀ ਜਿਹੀ ਪਿੱਠ ਘੁਮਾ ਲੈਂਦੇ ਆ, ਮੂੰਹ ਦੂਜੇ ਪਾਸੇ ਨੂੰ ਕਰਦੇ ਆ। ਜਿੱਥੇ ਚਾਰ ਕੁ ਪੜ੍ਹੇ ਲਿਖੇ ਬੰਦੇ ਖੜੇ ਹੋਣ, ਉੱਥੇ ਅਸੀਂ ਔਖੇ ਹੋ ਕੇ ਅੰਗਰੇਜ਼ੀ ਬੋਲਦੇ ਆ। ਅੰਗਰੇਜ਼ੀ ਬੋਲਣ ਵਾਲਾ ਬੰਦਾ ਜ਼ਿਆਦਾ ਸਿਆਣਾ ਨਹੀਂ ਹੁੰਦਾ, ਆਪਣੀ ਮਾਂ ਨੂੰ ਪਛਾਣਨ ਵਾਲਾ ਸਭ ਤੋਂ ਸਿਆਣਾ ਹੁੰਦਾ ਜੀ। ਲਓ ਮੈਂ ਤੁਹਾਡੀ ਖਿਦਮਤ ਪੇਸ਼ ਕਰ ਰਿਹਾ ਜੀ। ਅਸੀਂ ਮੈਂ ਕੋਈ ਛੇ ਸੱਤ ਸਾਲ ਪਹਿਲਾਂ ਗਾਣਾ ਗਾਇਆ ਸੀ ਮਾਂ ਬੋਲੀ ਪੰਜਾਬੀ। ਉਸ ਤੋਂ ਬਾਅਦ ਹੁਣ ਇੱਕ ਹੋਰ ਗਾਇਆ ਮਾਂ ਬੋਲੀ ਪੰਜਾਬੀ ਟੂ। ਤੁਸੀਂ ਸਰਚ ਕਰੋਗੇ ਭੰਗੜੇ ਦਾ ਕਿੰਗ ਐਲਬਮ, ਉਹਦੇ ਵਿੱਚ ਨਿਕਲੇਗਾ। ਔਰ ਜਿਹੜਾ ਪਹਿਲੇ ਵਾਲਾ ਗੀਤ ਆ ਜੀ, ਇਹ ਜਦੋਂ ਮੈਨੂੰ ਗੱਲ ਰੜਕੀ ਸੀ ਉਦੋਂ ਮੈਂ ਲਿਖਿਆ ਸੀ ਗੀਤ। ਮੈਂ ਤੁਹਾਡੇ ਸਨਮੁਖ ਤੁਹਾਡੀ ਖਿਦਮਤ ਪੇਸ਼ ਕਰਨ ਲੱਗਾ ਮਾਂ ਬੋਲੀ ਪੰਜਾਬੀ 'ਚ। ਮੇਰੀ ਬੋਲੀ ਮੈਨੂੰ ਜਾਨ ਤੋਂ ਵੱਧ ਪਿਆਰੀ ਆ, ਮੇਰੀ ਬੋਲੀ ਮੈਨੂੰ ਜਾਨ ਤੋਂ ਵੱਧ ਪਿਆਰੀ ਆ। ਇਹ ਟਿੱਪੀਆਂ ਕੰਨਿਆਂ ਬਿੰਦੀਆਂ ਨਾਲ ਸ਼ਿੰਗਾਰੀ ਆ। ਮੇਰੀ ਬੋਲੀ ਮੈਨੂੰ ਜਾਨ ਤੋਂ ਵੱਧ ਪਿਆਰੀ ਆ। ਇਹ ਟਿੱਪੀਆਂ ਕੰਨਿਆਂ ਬਿੰਦੀਆਂ ਨਾਲ ਸ਼ਿੰਗਾਰੀ ਆ। ਤੁਸੀਂ ਵਾਰਿਸ ਬਣ ਕੇ ਬੋਲੀ ਦੇ, ਵਾਰਿਸ ਬਣ ਕੇ ਬੋਲੀ ਦੇ, ਹਰ ਜਨਮ ਇਹਦੇ ਤੋਂ ਵਾਰ ਦਿਓ ਜੀ। ਮੇਰੀ ਮਾਂ ਬੋਲੀ, ਮੇਰੀ ਮਾਂ ਦੀ ਬੋਲੀ, ਮੇਰੀ ਮਾਂ ਬੋਲੀ ਪੰਜਾਬੀ ਨੂੰ ਤੁਸੀਂ ਮਾਂ ਵਰਗਾ ਸਤਿਕਾਰ ਦਿਓ। ਮਾਂ ਬੋਲੀ ਨੂੰ ਭੁੱਲ ਕੇ ਭਲਿਓ, ਆਪਣੇ ਆਪ ਨੂੰ ਭੁੱਲ ਜਾਓਗੇ। ਫੋਕੀਆਂ ਟੋਰਾਂ ਸ਼ੋਹਰਤਾਂ ਦੇ ਵਿੱਚ ਹਾਏ ਕੱਖਾਂ ਵਾਂਗੂ ਰੁਲ ਜਾਓਗੇ। ਇੱਕ ਓੰਕਾਰ ਵੀ ਬਣਿਆ ਊੜੇ ਤੋਂ, ਇੱਕ ਓੰਕਾਰ ਵੀ ਬਣਿਆ ਊੜੇ ਤੋਂ, ਇਹਨੂੰ ਦਿਲ ਚੋਂ ਨਾ ਵਿਸਾਰ ਦਿਓ ਜੀ। ਮੇਰੀ ਮਾਂ ਬੋਲੀ, ਮੇਰੀ ਮਾਂ ਦੀ ਬੋਲੀ, ਮੇਰੀ ਮਾਂ ਬੋਲੀ ਪੰਜਾਬੀ ਨੂੰ ਤੁਸੀਂ ਮਾਂ ਵਰਗਾ ਸਤਿਕਾਰ ਦਿਓ। ਇਹ ਹਾਕਮਾਂ ਪਹਿਰੇਦਾਰਾਂ ਨੇ ਤਾਂ ਬਹੁਤ ਸਾਰਾ ਮਾਰਚ। ਇਹ ਹਾਕਮਾਂ ਪਹਿਰੇਦਾਰਾਂ ਨੇ ਤਾਂ ਹਾਏ ਗੂੰਗੀ ਬੋਲੀ ਕਰਤੀ ਆ। ਇਹ ਰਹਿੰਦੀ ਖੁੰਦੀ ਅਸਾਂ ਤੁਸਾਂ ਨੇ ਹਾਏ ਲੰਗੜੀ ਕਰਕੇ ਧਰਤੀ ਆ। ਹੋ ਕੁਝ ਅਕਲ ਕਰੋ, ਕੁਝ ਤਰਸ ਕਰੋ, ਕੁਝ ਅਕਲ ਕਰੋ, ਕੁਝ ਤਰਸ ਕਰੋ, ਇਹਨੂੰ ਜੜ ਤੋਂ ਹੀ ਨਾ ਕਿਤੇ ਮਾਰ ਦਿਓ ਜੀ। ਮੇਰੀ ਮਾਂ ਬੋਲੀ, ਹੋ ਮੇਰੀ ਦਾਦੀ ਦੀ ਬੋਲੀ, ਮੇਰੀ ਮਾਂ ਬੋਲੀ ਪੰਜਾਬੀ ਨੂੰ ਤੁਸੀਂ ਮਾਂ ਵਰਗਾ ਸਤਿਕਾਰ ਦਿਓ। ਵਸਦੀ ਰਹੇ ਪੰਜਾਬੀ ਬੋਲੀ, ਇਹ ਚੀਮਾ ਮੰਗੇ ਦੁਆਵਾਂ ਜੀ। ਕਰੇ ਤਰੱਕੀਆਂ ਦਿਨ ਰਾਤੀ ਏ, ਇਹਨੂੰ ਲੱਗਣ ਦਾ ਤੱਤੀਆਂ ਵਾਵਾਂ ਜੀ। ਲਈਆਂ ਲੋਰੀਆਂ ਲਾਡ ਲਡਾਇਆਂ ਦਾ, ਲਈਆਂ ਲੋਰੀਆਂ ਲਾਡ ਲਡਾਇਆਂ ਦਾ ਤੁਸੀਂ ਮਾਂ ਜਾਇਓ ਮੁੱਲ ਤਾਰ ਦਿਓ ਜੀ। ਮੇਰੀ ਮਾਂ ਬੋਲੀ, ਮੇਰੀ ਮਾਂ ਬੋਲੀ, ਮੇਰੀ ਮਾਂ ਬੋਲੀ ਪੰਜਾਬੀ ਨੂੰ ਤੁਸੀਂ ਮਾਂ ਵਰਗਾ ਸਤਿਕਾਰ ਦਿਓ ਜੀ, ਤੁਸੀਂ ਪਿਓ ਵਰਗਾ ਸਤਿਕਾਰ ਦਿਓ ਜੀ, ਤੁਸੀਂ ਰੱਬ ਵਰਗਾ ਸਤਿਕਾਰ ਦਿਓ। ਲਓ ਜੀ, ਇੱਕ ਸਤਾਈ ਅੰਤਰਾ ਆਪਾਂ ਪੇਸ਼ ਕਰਨਾ ਰੰਗਲਾ ਪੰਜਾਬ, ਜਿਸ ਗੀਤ ਨੂੰ ਇਹ ਤਿੰਨਾਂ ਪੀੜ੍ਹੀਆਂ ਨੇ, ਜਿਹੜਾ ਹੁਣ ਯੂਥ ਹੈ ਅਠਾਰਾਂ ਵੀਹ ਬਾਈ ਸਾਲ ਦਾ, ਉਹਨਾਂ ਦੇ ਫਾਦਰ ਸਾਹਿਬਾਂ ਨੇ, ਉਹਨਾਂ ਦੀਆਂ ਮਾਤਾਵਾਂ ਨੇ ਤੇ ਉਹਨਾਂ ਦੇ ਦਾਦੇ ਦਾਦੀਆਂ ਨੇ, ਅੱਜ ਉਨੱਤੀ ਸਾਲ ਹੋ ਗਏ ਉਸ ਗੀਤ ਨੂੰ ਰਿਲੀਜ਼ ਹੋਇਆਂ। ਸਰਬਜੀਤ ਚੀਮੇ ਦੇ ਪਤਾ ਨਹੀਂ ਕਿੰਨੇ ਕੁ ਸਾਹ ਆ, ਕਿਹੜਾ ਆਖਰੀ ਸਾਹ ਹੋਣਾ, ਕਦੋਂ ਫੂਕ ਨਿਕਲ ਜਾਣੀ ਆ, ਪਰ ਇਹ ਗੀਤ ਤੁਸੀਂ ਇਸ ਗੀਤ ਨੂੰ ਇੰਨਾ ਕੁ ਪਿਆਰ ਦਿੱਤਾ ਕਿ ਸਾਡੀਆਂ ਚੀਮਾ ਪਰਿਵਾਰ ਦੀਆਂ ਆਉਣ ਵਾਲੀਆਂ ਨਸਲਾਂ ਵੀ ਤੁਹਾਡੇ ਪਿਆਰ ਦਾ ਕਰਜ਼ ਨਹੀਂ ਮੋੜ ਸਕਦੀਆਂ ਜੀ। ਬਹੁਤ ਮਿਹਰਬਾਨੀ। ਲਓ ਰੰਗਲੇ ਪੰਜਾਬ ਦੀ ਸਿਫਤ ਸੁਣਾਵਾਂ, ਜਿੱਥੇ ਰੱਬ ਵਰਗੀਆਂ ਮਾਵਾਂ, ਧਰਤੀ ਪੰਜ ਦਰਿਆ ਦੀ ਰਾਣੀ, ਜਿਸ ਦਾ ਅੰਮ੍ਰਿਤ ਵਰਗਾ ਪਾਣੀ। ਇਹ ਜਿੱਦਣ ਮੈਂ ਕੈਨੇਡਾ ਗਿਆ, ਸਬੱਬ ਬਣਿਆ, ਹਰਦੀਪ ਅਸੀਂ ਇਰਦ ਗਿਰਦ ਗਏ ਹੋਏ ਆ ਜੀ, ਬੜੀ ਦੇਰ ਹੋ ਗਈ, ਪੈਂਤੀ ਛੱਤੀ ਵਰ੍ਹੇ। ਹੁਣ ਰੁਝਾਨ ਹੋ ਗਿਆ ਕਿ ਹਿੱਟ ਹੋ ਕੇ ਸਿੰਗਰ ਕੈਨੇਡਾ ਅਮਰੀਕਾ ਨੂੰ ਜਾਂਦੇ ਆ। ਅਸੀਂ ਉਹ ਗਾਇਕ ਆ, ਮੈਂ ਤੇ ਹਰਦੀਪ, ਹਰਭਜਨ ਭਾ, ਮਨਮੋਹਨ, ਦੇਬੀ ਭਾਜੀ, ਗੁਣਾ ਚੌਰੀਆ ਸਾਹਿਬ, ਜੈਜ਼ੀ, ਜਿਹੜਾ ਅਸੀਂ ਉੱਥੋਂ ਰਾਤ ਦਿਨ ਲੇਬਰਾਂ ਕਰਕੇ, ਦਿਹਾੜੀਆਂ ਲਾ ਕੇ, ਵੀਹ ਵੀਹ ਘੰਟੇ ਕੰਮ ਕਰਕੇ ਅਸੀਂ ਸਟਰਗਲ ਕਰਕੇ ਇਸ ਫੀਲਡ ਦੇ ਵਿੱਚ ਆਏ ਹਾਂ ਜੀ। ਫਿਰ ਤੁਹਾਡੇ ਪਿਆਰ ਨੇ ਸਾਨੂੰ ਆਵਾਜ਼ ਮਾਰੀ, ਅਸੀਂ ਫਿਰ ਇੱਥੇ ਆ ਗਏ। ਲਓ ਬਹੁਤੀਆਂ ਗੱਲਾਂ ਨਹੀਂ, ਗੀਤ ਤੋਂ ਪਹਿਲਾਂ ਇੱਕ ਨਿੱਕੀਆਂ ਜਿਹੀਆਂ ਦੋ ਚਾਰ ਲਾਈਨਾਂ ਸ਼ੇਰ ਦੀਆਂ, ਉਸ ਤੋਂ ਬਾਅਦ ਗੀਤ ਰੰਗਲਾ ਪੰਜਾਬ। ਸੋਨੇ ਚ ਮੜਾਏ ਸੋਨੇ ਚ ਮੜਾਏ ਹਰੀ ਮੰਦਰ ਜੈ ਧਾਮ ਨੇ, ਗੂੰਜਦੇ ਹਵਾਵਾਂ ਵਿੱਚ ਗੁਰੂਆਂ ਦੇ ਨਾਮ ਨੇ। ਬੰਦਾ ਬਾਬਾ ਦੀਪ ਸਿੰਘ ਦੇ ਗਏ ਕੁਰਬਾਨੀਆਂ, ਓਏ ਕਿੱਡਾ ਤੇਰਾ ਜੇਰਾ ਹੋਊ ਪੁੱਤਰਾਂ ਦੇ ਦਾਨੀਆਂ। ਹੋ ਸਿਦਕਾਂ ਦਾ ਜਾਂਦਾ ਜਿੱਥੇ ਚਰਖਾ ਗਿੜੀ, ਉਹ ਬੇਲੀਓ ਪੰਜਾਬ ਮੇਰਾ, ਹਾਣੀਓ ਪੰਜਾਬ ਸਾਡਾ, ਸੋਨੇ ਦੀ ਚਿੜੀ, ਸੋਨੇ ਦੀ ਚਿੜੀ। ਅੱਜ ਉਹ ਰੂਹਾਂ ਸਾਹਮਣੇ ਬੈਠੀਆਂ ਨੇ। ਕਰਨੈਲ ਸਿਵੀਆ ਜੀ, ਇਹਨਾਂ ਦੇ ਵੱਡੇ ਭਾਈ ਸਾਹਿਬ ਅੱਜ ਦੁਨੀਆ ਤੇ ਨਹੀਂ ਰਹੇ। ਜਦੋਂ ਸਾਨੂੰ ਕੋਈ ਗੀਤ ਨਹੀਂ ਮਿਲਦਾ ਹੁੰਦਾ ਸੀ, ਉਦੋਂ ਸਵਰਨ ਸਿਵੀਆ ਜੀ ਨੇ ਮੈਨੂੰ ਗੀਤ ਦਿੱਤਾ ਸੀ। ਗੱਲਾਂ ਯਾਦ ਰਹਿੰਦੀਆਂ ਨੇ। ਗੁਣਾ ਚੌਰੀਆ ਭਾਜੀ ਚਲ ਗਏ। ਆਪਾਂ ਮਾੜਾ ਸਮਾਂ ਵੀ ਬੰਦੇ ਨੂੰ ਯਾਦ ਰਹਿੰਦਾ, ਚੰਗਾ ਵੀ ਯਾਦ ਰਹਿੰਦਾ। ਇਦਾਂ ਦੇ ਗੀਤਕਾਰ ਵੀ ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ। ਔਰ ਗੁਣਾ ਚੌਰੀਆ ਭਾਜੀ ਨੇ ਬਿਲਕੁਲ ਨਵਾਂ ਬੰਦਾ ਮੇਰੇ ਮੂਹਰੇ ਕੱਢ ਕੇ ਡਾਇਰੀ ਰੱਖਤੀ ਸੀ, ਸਰਬਜੀਤ ਜਿਹੜਾ ਚੰਗਾ ਗੀਤ ਲੱਗਦਾ ਉਹ ਲੈ ਲੈ। ਗੱਲਾਂ ਯਾਦ ਆਉਂਦੀਆਂ ਨੇ ਤੇ ਉਹਨਾਂ ਦੇ ਵੀ ਗੀਤ ਮੈਂ ਬੜੇ ਗਾਏ ਨੇ। ਕਾਗਜ਼ੀ ਫੁੱਲ, ਕੁਦਰਤ ਤੋਂ ਡਰ ਬੰਦਿਆ ਪਤਾ ਨਹੀਂ ਕਦੋਂ ਕਿੱਥੇ ਕੀ ਹੋਣਾ, ਤੇ ਬਚਨ ਬੇਦਲ ਸਾਹਿਬ, ਇਹਨਾਂ ਨੂੰ ਕੌਣ ਨਹੀਂ ਜਾਣਦਾ ਜੀ। ਹਾਕਮ ਬਖਤਰੀ ਵਾਲਾ, ਗਿੱਲ ਹਰਦੀਪ, ਹਰਿੰਦਰ ਸੰਧੂ, ਬਹੁਤ ਹੀ ਪਿਆਰੀ ਆਵਾਜ਼ ਦਾ ਮਾਲਕ, ਲਿਖ ਵੀ ਚੰਗਾ ਲੈਂਦਾ ਮੈਨੂੰ ਪਤਾ, ਔਰ ਬਹੁਤ ਕੰਮਕਾਰ ਹੈ ਇਹਦੇ ਕੋਲ। ਤੁਸੀਂ ਸਾਰੇ ਹੀ ਮੇਰੇ ਇਸੇ ਹੀ ਬਰਾਬਰ ਹੋ ਜੀ, ਜਿਨ੍ਹਾਂ ਦੇ ਨਾਮ ਮੈਂ ਨਹੀਂ ਵੀ ਜਾਣਦਾ ਜਾਂ ਮੈਂ ਨਹੀਂ ਬੋਲ ਪਾਇਆ, ਤੁਹਾਡਾ ਸਾਰਿਆਂ ਦਾ ਸਤਿਕਾਰ ਮੇਰੇ ਇੱਥੇ ਵਸਦਾ ਜੀ। ਬਹੁਤ ਬਹੁਤ ਮਿਹਰਬਾਨੀ। ਲਓ ਜੀ, ਗੀਤ ਤੁਹਾਡੀ ਖਿਦਮਤ ਪੇਸ਼ ਹੈ, ਰੰਗਲਾ ਪੰਜਾਬ। ਉਹ ਰੰਗਲੇ ਪੰਜਾਬ, ਉਹ ਰੰਗਲੇ ਪੰਜਾਬ ਦੀ ਸਿਫਤ ਸੁਣਾਵਾਂ ਬਈ, ਜਿੱਥੇ ਰੱਬ ਵਰਗੀਆਂ ਮਾਵਾਂ। ਉਹ ਰੰਗਲੇ ਪੰਜਾਬ ਦੀ ਸਿਫਤ ਸੁਣਾਵਾਂ ਬਈ ਜਿੱਥੇ ਰੱਬ ਵਰਗੀਆਂ ਮਾਂ, ਧਰਤੀ ਪੰਜ ਦਰਿਆ ਦੀ ਰਾਣੀ, ਉਹ ਜਿਸ ਦਾ ਸ਼ਰਬਤ, ਜਿਸ ਦਾ ਸ਼ਰਬਤ ਵਰਗਾ ਪਾਣੀ, ਜਿਸ ਦਾ ਅੰਮ੍ਰਿਤ ਵਰਗਾ ਪਾਣੀ। ਓ ਬੱਲੇ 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 ਬੱਲੇ। ਬੇਦਲ ਸਾਹਿਬ ਭਾਜੀ, ਦੋ ਟੱਪੇ ਇਹਦੇ ਵਿੱਚ ਮੈਂ ਨਵੇਂ ਲਿਖੇ ਸੀ ਫਿਲਮ ਦੇ ਵਿੱਚ, ਉਹ ਨਵੇਂ ਟੱਪੇ ਦੋਨੋਂ ਗਾਉਣੇ ਆ ਜੀ, ਉਹ ਘੱਟ ਸੁਣੇ ਹੋਣੇ ਆ ਜੀ। ਬਿੱਟੂ ਖੰਨੇ ਵਾਲਾ ਸਾਹਿਬ ਮੇਰੇ ਵੱਡੇ ਭਾਜੀ, ਉਹ ਵੱਡੇ ਹੀ ਹੋਣੇ ਆ ਜੀ ਉਮਰ 'ਚ ਜਾਂ ਥੋੜੇ ਬਹੁਤ ਗੁ- ਗੁਣਾਂ 'ਚ ਵੱਡੇ ਹੋ। ਬਹੁਤ ਬਹੁਤ ਮਿਹਰਬਾਨੀ ਜੀ ਭਾਜੀ ਹੁਣਾਂ ਵੱਲੋਂ ਸਾਡਾ ਬਹੁਤ ਸਾਰਾ ਮਾਣ, ਮਾਧੋਪੁਰੀ ਸਾਹਿਬ ਬਹੁਤ ਸਾਰਾ ਸਤਿਕਾਰ, ਇਹਦੇ ਵਿੱਚ ਬਹੁਤ ਕੁਝ ਵਸਦਾ ਜੀ। ਗੱਲ ਪੈਸੇ ਦੀ ਨਹੀਂ ਹੈ, ਪੈਸਾ ਤੁਹਾਡੇ ਕੋਲੋਂ ਹੀ ਕਮਾਇਆ ਹੁਣ ਤੱਕ। ਗੱਲ ਹੁੰਦੀ ਆ ਅਦਬ, ਪਿਆਰ ਤੇ ਛੋਟਿਆਂ ਨੂੰ ਅਸ਼ੀਰਵਾਦ ਜੀ। ਮਿਹਰਬਾਨੀ, ਬਹੁਤ ਧੰਨਵਾਦ, thank you. Punjabi ਮਾਂ ਦੇ ਵੇ, ਪੰਜਾਬੀ ਮਾਂ ਦੇ ਪੁੱਤ ਪੰਜਾਬੀ, ਜੱਗ ਤੋਂ ਵੱਖਰੀ ਟੋਰ ਨਵਾਬੀ। ਪੰਜਾਬੀ ਮਾਂ ਦੇ ਪੁੱਤ ਪੰਜਾਬੀ, ਜੱਗ ਤੋਂ ਵੱਖਰੀ ਟੋਰ ਨਵਾਬੀ। ਇਹ ਅਣਖਾਂ ਨੂੰ ਦਾਗ ਨਹੀਂ ਲਾਉਂਦੇ ਯਾਰੀਆਂ ਲਾ ਕੇ, ਯਾਰੀਆਂ ਲਾ ਕੇ ਤੋੜ ਚੜਾਉਂਦੇ। ਓ ਬੱਲੇ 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 ਬੱਲੇ। ਬਈ ਊਧਮ ਭਗਤ, ਬਈ ਊਧਮ ਭਗਤ ਸਿੰਘ ਜੈ ਸੂਰੇ, ਜਾਨਾਂ ਵਾਰ ਕੇ ਹੋ ਗਏ ਮੂਰੇ। ਬਈ ਊਧਮ ਭਗਤ ਸਿੰਘ ਜੈ ਸੂਰੇ, ਜਾਨਾਂ ਵਾਰ ਗਏ ਹੋ ਕੇ ਮੂਰ। ਪਾਪੀ ਨੂੰ ਐਸੇ ਸਬਕ ਸਿਖਾਤੇ ਓ ਗੋਰੇ ਰਾਹ, ਓ ਗੋਰੇ ਰਾਹ ਲੰਡਨ ਦੇ ਪਾਤੇ, ਗੋਰੇ ਰਾਹ ਲੰਡਨ ਦੇ ਪਾਤੇ। ਓ ਬੱਲੇ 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 ਬੱਲੇ।
ਓ ਸਿੱਖ ਲਓ ਨੱਚਣਾ ਮਾਂ, ਉਹ ਸਿੱਖ ਲਓ ਨੱਚਣਾ ਖੇਡਣਾ ਗਾਉਣਾ, ਇੱਥੇ ਵਾਰ ਬਾਰ ਨਹੀਂ ਆਉਣਾ। ਉਹ ਸਿੱਖ ਲਓ ਨੱਚਣਾ ਖੇਡਣਾ ਗਾਉਣਾ, ਇੱਥੇ ਵਾਰ ਬਾਰ ਨਹੀਂ ਆਉਣ। ਜੱਗ 'ਚ ਮੈਂ ਚਾਰ ਦਿਨਾਂ ਦਾ ਖੇਲਾ, ਓ ਜਾਣਾ ਵਿਛੜ,
ਉਹ ਜਾਣਾ ਵਿਛੜ ਭਰਾਵੋ ਮੇਲਾ,
ਉਹ ਜਾਣਾ ਵਿਛੜ ਭਰਾਵੋ ਮੇਲਾ। ਓ ਬੱਲੇ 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 ਬੱਲੇ। ਓ ਰੰਗਲਾ ਪੰਜਾਬ ਮੇਰਾ ਰੰਗਲਾ ਪੰਜਾਬ,
ਰੰਗਲਾ ਪੰਜਾਬ ਮੇਰਾ ਰੰਗਲਾ ਪੰਜਾਬ,
ਓ ਰਹੇ ਵਸਦਾ ਪੰਜਾਬ ਸਦਾ ਵਸਦਾ ਪੰਜਾਬ,
ਵਸਦਾ ਪੰਜਾਬ ਸਾਡਾ ਵਸਦਾ ਪੰਜਾਬ,
ਓ ਰਹੇ ਹੱਸਦਾ ਪੰਜਾਬ ਸਦਾ ਹੱਸਦਾ ਪੰਜਾਬ।
ਵਸਦਾ ਪੰਜਾਬ ਸਾਡਾ ਹੱਸਦਾ ਪੰਜਾਬ,
ਓ ਰਹੇ ਨੱਚ ਰਹੇ ਨੱਚ ਰਹੇ ਨੱਚ ਰਹੇ ਨੱਚ ਰਹੇ, ਹਾਂ ਨੱਚਦਾ ਪੰਜਾਬ ਮੇਰਾ ਨੱਚਦਾ ਪੰਜਾਬ,
ਰੰਗਲਾ ਪੰਜਾਬ ਮੇਰਾ ਰੰਗਲਾ ਪੰਜਾਬ।
ਰਹੇ ਵਸਦਾ ਪੰਜਾਬ ਸਦਾ ਵਸਦਾ ਪੰਜਾਬ। ਬਹੁਤ ਬਹੁਤ ਮਿਹਰਬਾਨੀ ਜੀ। ਲਓ ਜੀ, ਆਪਾਂ ਇੱਕ ਗੀਤ ਨਾਲ ਹੋਰ ਸਮਾਪਤੀ ਕਰ ਦੇਣੀ ਆ। ਬੱਬਰ ਸ਼ੇਰਾਂ ਦੀ ਕੌਮ ਇਹ ਨਾ ਜ਼ੁਲਮ ਕਿਸੇ ਤੇ ਕਰਦੀ, ਬੱਬਰ ਸ਼ੇਰਾਂ ਦੀ ਇਹ ਕੌਮ ਨਾ ਜ਼ੁਲਮ ਕਿਸੇ ਤੇ ਕਰਦੀ। ਦੁਨੀਆ ਤੇ ਕੋਈ ਭੀੜ ਪਵੇ ਤਾਂ ਇਹ ਸਭ ਤੋਂ ਮੋਹਰੇ ਖੜਦੀ। ਚੜ੍ਹਦੀ ਕਲਾ ਵਿੱਚ ਰਹੇ ਸਦਾ ਇਹ ਤਵਾਰੀਖ ਦਾ ਕਹਿਣਾ ਏ। ਜ਼ਿੰਦਾਬਾਦ ਪੰਜਾਬ ਹੈ ਸਾਡਾ, ਜ਼ਿੰਦਾਬਾਦ ਹੀ ਰਹਿਣਾ। ਪੰਜਾਬ ਜਦੋਂ ਤੋਂ ਲੈ ਕੇ ਪੰਜਾਬ ਦਾ ਜਨਮ ਹੋਇਆ, ਪੰਜਾਬ ਸਥਾਪਿਤ ਹੋਇਆ, ਪੰਜਾਬ ਸਿਰਜਿਆ, ਪੰਜਾਬ ਬਣਿਆ, ਜਿੱਥੇ ਪੰਜਾਬ ਦੇ ਵਿੱਚ ਬਹੁਤ ਖੁਸ਼ਹਾਲੀ, ਬਹੁਤ ਖੁਸ਼ੀਆਂ ਆਈਆਂ, ਉਸ ਤੋਂ ਸੈਂਕੜੇ ਵੱਧ ਪੰਜਾਬ ਨੇ ਸੰਤਾਪ ਆਪਣੇ ਪਿੰਡੇ ਤੇ ਹੰਢਾਇਆ ਜੀ। ਪਰ ਬਾਬੇ ਨਾਨਕ ਦੀ ਕਿਰਪਾ ਹੈ, ਸਾਡੇ ਗੁਰੂਆਂ ਦੀ, ਪੀਰਾਂ ਦੀ, ਪੈਗੰਬਰਾਂ ਦੀ, ਸਾਡੇ ਸ਼ਹੀਦਾਂ ਦੀ, ਰਿਸ਼ੀਆਂ ਤੇ ਮੁਨੀਆਂ ਦੀ ਕਿਰਪਾ ਹੈ, ਪੰਜਾਬ ਹਰ ਮੁਸੀਬਤ ਚੋਂ ਨਿਕਲ ਕੇ ਖੜਾ ਹੋਇਆ। ਅੱਜ ਜੇ ਸਾਡੇ ਇਧਰਲੇ ਇਸ ਪੰਜਾਬ ਦੇ ਹਾਲਾਤ ਇੰਨੇ ਬਿਹਤਰ ਨਹੀਂ, ਤਾਂ ਦੁਨੀਆ ਭਰ ਦੇ ਵਿੱਚ ਬਾਬੇ ਨਾਨਕ ਨੇ ਕਿੰਨੇ ਮਿੰਨੀ ਪੰਜਾਬ ਵਸਾਤੇ, ਭਾਵੇਂ ਐਬਟਸਫੋਰਡ ਹੋਵੇ, ਸਰੀ ਹੋਵੇ, ਵੈਨਕੂਵਰ, ਬਰੈਂਪਟਨ ਔਰ Sydney, Melbourne, London, Birmingham, Dubai, Muscat, ਦੁਨੀਆ ਭਰ ਦੇ ਵਿੱਚ ਪੰਜਾਬ ਵਸ ਗਏ। ਸਰੀ ਵਾਲੇ ਨਗਰ ਕੀਰਤਨ ਤੇ ਇਸ ਵਾਰ ਸਾਢੇ ਲੱਖ, ਸਾਢੇ ਸੱਤ ਲੱਖ ਬੰਦੇ ਦਾ ਇਕੱਠ ਸੀਗਾ ਜੀ। ਬਲੀਵ ਕਰਨਾ ਔਖਾ ਹੈ, ਸਾਢੇ ਸੱਤ ਲੱਖ ਬੰਦਾ ਸਰੀ ਵਾਲੇ ਵਿਸਾਖੀ ਦੇ ਨਗਰ ਕੀਰਤਨ ਤੇ ਜੀ।
ਔਰ ਸਾਰੇ ਜ਼ਿੰਦਾਬਾਦ ਨੇ। ਤਾਂ ਹੀ ਮੈਂ ਗੱਲ ਕੀਤੀ ਸੀ ਕਿ ਆਪਾਂ ਇਹਦੀਆਂ ਬ੍ਰਾਂਚਾਂ ਬਾਹਰ ਲੈ ਕੇ ਜਾਈਏ, ਬਹੁਤ ਸਪੋਰਟ ਹੋ ਸਕਦੀ ਹੈ ਜੀ। ਜਿਹੜਾ ਲੋੜਵੰਦ ਵੀਰ ਹੈ ਉਹ ਅੱਜ ਕਿਸੇ ਗੀਤਕਾਰ ਨੂੰ ਲੋੜ ਪੈ ਸਕਦੀ ਹੈ, ਕੱਲ੍ਹ ਨੂੰ ਕਿਸੇ ਹੋਰ ਨੂੰ ਵੀ ਪੈ ਸਕਦੀ ਹੈ। ਅਸੀਂ ਜ਼ਰੂਰਤਮੰਦ ਸਾਡੀ ਪੰਜਾਬੀ ਕੌਮ ਹੈ। ਲੋ ਬਹੁਤੀਆਂ ਗੱਲਾਂ ਨਹੀਂ ਮੈਂ ਕਰਨੀਆਂ। ਭੱਟੀ ਸਾਹਿਬ ਦਾ ਲਿਖਿਆ ਹੋਇਆ ਗੀਤ, ਮੈਂ ਗੀਤ ਦੇ ਬੋਲ ਮੈਂ ਬੋਲਤੇ ਦੇਖੋ ਹੁਣੇ ਗਲਤੀ ਕਰ ਗਿਆ ਸੀ ਮੈਂ। ਆ ਜਿਹੜਾ ਮੈਂ ਗੀਤ ਬੋਲਿਆ, ਬੱਬਰ ਸ਼ੇਰਾਂ ਦੀ ਕੌਮ ਨਾ ਇਹ ਜ਼ੁਲਮ ਕਿਸੇ ਤੇ ਕਰਦੀ, ਦੁਨੀਆ ਤੇ ਕੋਈ ਭੀੜ ਪਵੇ ਤਾਂ ਇਹ ਸਭ ਤੋਂ ਮੋਹਰੇ ਖੜਦੀ। ਗਵਾਹ ਬੈਠੇ ਆ ਜੀ। ਚੜ੍ਹਦੀ ਕਲਾ ਵਿੱਚ ਰਹੇ ਸਦਾ, ਇਹ ਤਵਾਰੀਖ ਦਾ ਕਹਿਣਾ ਹੈ। ਜ਼ਿੰਦਾਬਾਦ ਪੰਜਾਬ ਹੈ ਮੇਰਾ, ਇਹ ਜ਼ਿੰਦਾਬਾਦ ਹੀ ਰਹਿਣਾ।
ਚੀਮਾ ਸਾਹਿਬ ਖੁਦ ਬਹੁਤ ਵਧੀਆ ਰਾਈਟਰ ਵੀ ਨੇ, ਸਮਝਦੇ ਨੇ ਸ਼ਬਦਾਂ ਨੂੰ। ਸੋ ਪਿੱਛੇ ਜੇ ਇਹਨਾਂ ਦੀ ਟੇਪ ਆਈ ਹੈ ਭੰਗੜੇ ਦਾ ਕਿੰਗ, ਉਹ ਜਿਹੜਾ ਟਾਈਟਲ ਗੀਤ ਸੀ ਉਹ ਮੇਰਾ ਲਿਖਿਆ ਹੋਇਆ ਸੀ। ਸੋ ਆਹ ਗੀਤ ਹੁਣ ਰਿਲੀਜ਼ ਹੋਣਾ ਜੀ, ਪੰਜਾਬ ਜ਼ਿੰਦਾਬਾਦ, ਸਰਬਜੀਤ ਚੀਮਾ ਜੀ।
ਲਓ ਜੀ, ਆਪਾਂ ਲੰਮਾ ਨਹੀਂ ਕਰਨਾ, ਦੋ ਗੀਤ ਮੈਂ ਮਿਕਸ ਕਰਕੇ ਗਾ ਦੇਣੇ ਆ। ਇਹ ਅੱਜ ਮੈਂ ਪਹਿਲੀ ਵਾਰੀ ਗਾਉਣ ਲੱਗਾ ਜੀ ਸਟੇਜ ਤੇ। ਇਹ ਜਿਹੜਾ ਗੀਤ ਹੈ ਜ਼ਿੰਦਾਬਾਦ ਪੰਜਾਬ ਹੈ ਸਾਡਾ, ਜ਼ਿੰਦਾਬਾਦ ਹੀ ਰਹਿਣਾ। ਉਹਦੇ ਨਾਲ ਦੀ ਨਾਲ ਆਪਾਂ ਥੋੜ੍ਹੀ ਜਿਹੀ ਗੱਲ ਕਰਨੀ ਹੈ। ਇਹ ਗੀਤ ਪੰਜਾਬੀਆਂ ਦੀ ਅਣਖ ਦੀ ਗੱਲ ਹੈ। ਇੰਦਾ ਰਾਏਕੋਟੀ ਸਾਹਿਬ ਸਾਡਾ ਯਾਰ ਹੈ। ਇੱਕ ਫਿਲਮ ਬਣੀ ਸੀ welcome to Punjab ਮੇਰੀ, ਉਹ ਰਿਲੀਜ਼ ਨਹੀਂ ਕਿਸੇ ਕਾਰਨ ਕਰਕੇ ਹੋਈ। ਉਹਦੇ ਵਿੱਚ ਗੀਤ ਖਰਾਬ ਹੋ ਗਿਆ, ਬਾਰਾਂ ਚੌਦਾਂ ਸਾਲ ਦੀ ਗੱਲ ਹੈ, ਪਰ ਇਹਨੂੰ ਦੁਬਾਰਾ ਰਿਕਾਰਡ ਕਰਾਂਗੇ। ਕੀ ਲਿਖਿਆ ਕਿ ਜੇ ਕੋਈ ਹੱਸ ਪਏ ਖਿੜ ਜਾਈਦਾ ਹੈ। ਪੰਜਾਬੀਆਂ ਦੇ ਸੁਭਾਅ ਦੀ ਗੱਲ ਹੈ ਕਿ ਜੇ ਕੋਈ ਹੱਸ ਪਏ ਖਿੜ ਜਾਈਦਾ ਹੈ, ਤੇ ਜੇ ਕੋਈ ਫਸ ਪਏ ਫਿਰ ਭਿੜ ਜਾਈਦਾ। ਇਹ ਵੀ ਅਸੀਂ ਇਦਾਂ ਵੀ ਕਰ ਲੈਂਦੇ ਹਾਂ ਜੀ। ਜੇ ਕੋਈ ਪਿਆਰ ਬਹੁਤ ਕਰਦਾ ਅਸੀਂ ਜਾਨ ਦੇਣ ਤੱਕ ਜਾਂਦੇ ਹਾਂ, ਜੇ ਕੋਈ ਨਹੀਂ ਕਰਦਾ ਫਿਰ ਜਿੱਦਾਂ ਉਹ ਕਰਦਾ ਫਿਰ ਆਪਾਂ ਉਦਾਂ ਹੀ ਕਰ ਲਈਦੀ ਹੈ। ਜੇ ਕੋਈ ਹੱਸ ਪੈ ਖਿੜ ਜਾਈਦਾ ਤੇ ਜੇ ਕੋਈ ਫਸ ਪੈ ਭਿੜ ਜਾਈਦਾ। ਤੋਰ ਸ਼ਰਾਬੀ ਸਾਡੀ ਟੌਰ ਨਵਾਬੀ ਕਹਿੰਦੇ ਆ, ਓਏ ਐਵੇਂ ਤਾਂ ਨਹੀਂ ਸਾਨੂੰ ਲੋਕ ਪੰਜਾਬੀ ਕਹਿੰਦੇ ਆ, ਪੰਜਾਬੀ ਕਹਿੰਦੇ। ਆਓ ਜੀ। ਓ ਜੇ ਕੋਈ ਹੱਸ ਪੈ ਖਿੜ ਜਾਈਦਾ, ਜੇ ਕੋਈ ਹੱਸ ਪੈ ਖਿੜ ਜਾਈਦਾ, ਆ ਜੇ ਕੋਈ ਫਸ ਪੈ ਭਿੜ ਜਾਈਦਾ। ਤੋਰ ਸ਼ਰਾਬੀ ਹੋ ਸਾਡੀ ਟੌਰ ਨਵਾਬੀ ਕਹਿੰਦੇ ਆ, ਓ ਤੋਰ ਸ਼ਰਾਬੀ ਸਾਡੀ ਟੌਰ ਨਵਾਬੀ ਕਹਿੰਦੇ ਆ। ਓਏ ਐਵੇਂ ਤਾਂ ਨਹੀਂ, ਓਏ ਇੰਦਿਆ ਐਵੇਂ ਤਾਂ ਨਹੀਂ, ਐਵੇਂ ਤਾਂ ਨਹੀਂ ਸਾਨੂੰ ਲੋਕ ਪੰਜਾਬੀ ਕਹਿੰਦੇ ਆ। ਓ ਜੇ ਕੋਈ ਹੱਸ ਪੈ ਖਿੜ ਜਾਈਦਾ, ਜੇ ਕੋਈ ਫਸ ਪੈ ਭਿੜ ਜਾਈਦਾ। ਓ ਜੇ ਕੋਈ ਹੱਸ ਪੈ ਖਿੜ ਜਾ, ਜੇ ਕੋਈ ਹੱਸ ਪੈ ਖਿੜ ਜਾ, ਜੇ ਕੋਈ ਫਸ ਪੈ ਭਿੜ ਜਾ, ਜੇ ਕੋਈ ਫਸ ਪੈ ਭਿੜ ਜਾ। ਓ ਤੋਰ ਸ਼ਰਾਬੀ ਸਾਡੀ ਟੌਰ ਨਵਾਬੀ ਕਹਿੰਦੇ ਆ। ਓ ਤੋਰ ਸ਼ਰਾਬੀ ਸਾਡੀ ਟੌਰ ਨਵਾਬੀ ਕਹਿੰਦੇ ਆ। ਐਵੇਂ ਤਾਂ ਨਹੀਂ, ਓਏ ਐਵੇਂ ਤਾਂ ਨਹੀਂ, ਐਵੇਂ ਤਾਂ ਨਹੀਂ ਸਾਨੂੰ ਲੋਕ ਪੰਜਾਬੀ ਕਹਿੰਦੇ ਆ। ਐਵੇਂ ਤਾਂ ਨਹੀਂ ਸਾਨੂੰ ਲੋਕ ਪੰਜਾਬੀ ਕਹਿੰਦੇ ਆ। ਓ ਜੇ ਵੈਰੀ ਨਾਲ ਪੈ ਜਾਣ ਪੱਠੇ, ਓਏ ਨਾਲ ਪਰਬਤਾਂ ਲਾਈਏ ਮੱਥੇ। ਜੇ ਵੈਰੀ ਨਾਲ ਪੈ ਜਾਣ ਨਾਲ ਪਰਬਤਾਂ, ਓਏ ਨਾਲ ਪਰਬਤਾਂ, ਸਵਾ ਸਵਾ ਲੱਖ ਨਾਲ ਪੰਜਾਬੀ ਕੱਲੇ ਕੱਲੇ ਲੜਨ ਨਾਥੇ। ਨਹੀਂ ਪਿੱਠ ਤੇ ਖਾਂਦੇ, ਨਹੀਂ ਪਿੱਠ ਤੇ ਖਾਂਦੇ, ਇੱਕ ਤੇ ਬਾਹਰ ਜਵਾਬੀ ਸਹਿੰਦੇ ਆ। ਨਹੀਂ ਪਿੱਠ ਤੇ ਖਾਂਦੇ, ਇੱਕ ਤੇ ਬਾਹਰ ਜਵਾਬੀ ਸਹਿੰਦੇ ਆ। ਐਵੇਂ ਤਾਂ ਨਹੀਂ ਚੀਮਿਆਂ, ਐਵੇਂ ਤਾਂ ਨਹੀਂ, ਐਵੇਂ ਤਾਂ ਨਹੀਂ ਸਾਨੂੰ ਲੋਕ ਪੰਜਾਬੀ ਕਹਿੰਦੇ ਆ। ਐਵੇਂ ਤਾਂ ਨਹੀਂ ਸਾਨੂੰ ਲੋਕ ਕਹਿੰਦੇ ਆ। ਬੱਬਰ ਸ਼ੇਰਾਂ ਦੀ ਇਹ ਕੌਮ ਨਾ ਜ਼ੁਲਮ ਕਿਸੇ ਤੇ ਕਰਦੀ, ਦੁਨੀਆ ਤੇ ਕੋਈ।
ਭੀੜ ਪਵੇ ਸਭ ਤੋਂ ਮੋਹਰੇ ਖੜਦੀ। ਓ ਬੱਬਰ ਸ਼ੇਰਾਂ ਦੀ ਇਹ ਕੌਮ ਨਾ ਜ਼ੁਲਮ ਕਿਸੇ ਤੇ ਕਰਦੀ, ਦੁਨੀਆ ਤੇ ਕੋਈ ਭੀੜ ਪਵੇ ਸਭ ਤੋਂ ਮੋਹਰੇ ਖੜਦੀ। ਚੜ੍ਹਦੀ ਕਲਾ ਵਿੱਚ ਰਹੇ ਸਦਾ ਏ ਤਵਾਰੀਖ ਦਾ ਕਹਿਣਾ ਏ, ਜ਼ਿੰਦਾਬਾਦ ਪੰਜਾਬ ਹੈ ਸਾਡਾ, ਜ਼ਿੰਦਾਬਾਦ ਹੀ ਰਹਿਣਾ ਏ। ਜ਼ਿੰਦਾਬਾਦ ਪੰਜਾਬ ਹੈ ਸਾਡਾ, ਜ਼ਿੰਦਾਬਾਦ ਹੀ ਰਹਿਣਾ, ਓ ਜ਼ਿੰਦਾਬਾਦ ਹੀ ਰਹਿਣਾ ਏ। ਓ ਭਗਤ ਸਿੰਘ ਕਰਤਾਰ ਸਰਾਭੇ, ਊਧਮ ਸਿੰਘ ਜੈ ਸੂਰੇ, ਵਾਰ ਗਿਆ ਜਾਨਾਂ ਦੇਸ਼ ਲਈ ਕਹਿਣੀ ਕਰਨੀ ਦੇਸੀ ਪੂਰੇ। ਓ ਭਗਤ ਸਿੰਘ ਕਰਤਾਰ ਸਰਾਭੇ, ਊਧਮ ਸਿੰਘ ਜੈ ਸੂਰੇ, ਵਾਰ ਗਿਆ ਜਾਨਾਂ ਦੇਸ਼ ਲਈ ਕਹਿਣੀ ਕਰਨੀ ਦੇਸੀ ਪੂਰ। ਪੱਟੀ ਪੜੀ ਵਾਲੇ ਨਾ ਝੁਕਣ ਕਦੇ, ਪੜੀ ਵਾਲੇ ਨਾ ਝੁਕਣ ਕਦੇ, ਨਾ ਕਦੇ ਪੰਜਾਬੀਆਂ ਢਹਿਣਾ ਏ। ਜ਼ਿੰਦਾਬਾਦ ਪੰਜਾਬ ਹੈ ਸਾਡਾ, ਜ਼ਿੰਦਾਬਾਦ ਹੀ ਰਹਿਣਾ ਏ। ਜ਼ਿੰਦਾਬਾਦ ਪੰਜਾਬ ਹੈ ਸਾਡਾ, ਆਓ ਜ਼ਿੰਦਾਬਾਦ ਪੰਜਾਬ ਹੈ ਸਾਡਾ, ਆਓ ਜ਼ਿੰਦਾਬਾਦ ਪੰਜਾਬ ਹੈ ਸਾਡਾ, ਜ਼ਿੰਦਾਬਾਦ ਹੀ, ਓ ਜ਼ਿੰਦਾਬਾਦ ਹੀ ਰਹਿਣਾ ਏ। ਬਹੁਤ ਬਹੁਤ ਮਿਹਰਬਾਨੀ ਜੀ, ਇੰਨੀ ਕੁ ਹਾਜ਼ਰੀ ਕਬੂਲ ਕਰਿਓ। ਮੈਂ ਦੁਆ ਕਰਦਾ ਕਿ ਇਹ ਜਿਹੜਾ ਗੀਤਕਾਰਾਂ ਦਾ ਮੇਲਾ, ਜਿਹੜੀ ਪੰਜਾਬ ਪੰਜਾਬੀਆਂ ਦੀ ਕਲਮ ਹੈ, ਸਦਾ ਚੜ੍ਹਦੀ ਕਲਾ 'ਚ ਰਹੇ। ਅੱਜ ਮੈਂ ਅੱਜ ਜਿੰਨੇ ਵੀ ਗੱਲਾਂ ਬਾਤਾਂ ਸੁਣੀਆਂ, ਬਹੁਤ ਚੰਗਾ ਲੱਗਿਆ, ਬਹੁਤ ਕੁਝ ਸਿੱਖਿਆ, ਬੜਾ ਆਨੰਦ ਆਇਆ ਜੀ। ਔਰ ਹਾਕਮ ਭਾਜੀ ਨੇ ਅੱਜ ਜਿਹੋ ਜਿਹੇ ਸ਼ੇਅਰ ਬੋਲੇ ਆ, ਕਿਆ ਬਾਤ ਹੈ ਜੀ। ਔਰ ਬਚਨ ਬੇਦਿਲ ਹੁਣਾਂ ਨੇ ਜੋ ਕੀਤਾ ਇੰਡਸਟਰੀ ਲਈ, ਦਿਲਜੀਤ ਤੇ ਅੱਜ ਸਾਡੇ ਤੇ ਮਾਣ ਹੈ ਸਾਨੂੰ, ਸਾਡਾ ਛੋਟਾ ਵੀਰ ਹੈ, ਉਹਨੇ ਜਿਹੜੀ ਪੰਜਾਬੀਆਂ ਨੂੰ ਜਗ੍ਹਾ ਦਵਾਈ ਹੈ ਜੀ, ਉਹਦੇ ਵਿੱਚ ਬਚਨ ਭਾਜੀ ਦਾ ਬਹੁਤ ਵੱਡਾ ਯੋਗਦਾਨ ਹੈ। ਇੱਕ ਮੈਂ ਗਾਣਾ ਸੁਣਦਾ ਸੀ ਅੱਜ ਵੀ, ਪੰਜਵਾਂ ਤਾਂ ਹਾਲੇ ਪਾਇਆ ਹੀ ਨਹੀਂ, ਪਹਿਲਾ ਪਾਈ ਦਾ, ਦੂਜਾ ਪਾਇਆ, ਤੀਜਾ ਪਾਇਆ, ਚੌਥਾ, ਵੀ ਜੇ ਕਿਤੇ ਪੰਜਵਾਂ ਪਾਤਾ, ਉਹ ਜਿਹੜਾ ਪੰਜਵਾਂ ਸੀ ਉਹ ਬਚਨ ਭਾਜੀ ਨੇ ਪਾਇਆ ਸੀ। ਉਹ ਇਹੋ ਜਿਹਾ ਫਿਰ ਫਿਰ ਸਮਝ ਲਓ ਗੱਡੀ ਰਨਵੇ ਤੇ ਹੀ ਆ ਜੀ। ਹਾਂਜੀ ਹਾਂਜੀ, ਇਹ ਮੁਕੱਦਰ ਹੁੰਦੇ ਆ ਜੀ, ਕਿਸਮਤ ਹੈ ਉਹਦੀ, ਆਪਣੀ ਮਿਹਨਤ ਹੈ ਛੋਟੇ ਵੀਰ ਦੀ। ਬਹੁਤ ਵਧੀਆ, ਸਾਨੂੰ ਮਾਣ ਹੈ ਦਿਲਜੀਤ ਤੇ ਅੱਜ ਜਿੱਥੇ ਵੀ ਉਹ ਪਹੁੰਚਾ, ਸਾਡਾ ਪੰਜਾਬੀਆਂ ਦਾ ਨਾਂ ਉੱਚਾ ਜੀ। ਬਹੁਤ ਬਹੁਤ ਮਿਹਰਬਾਨੀ। ਪਗੜੀ, ਜਿੱਥੇ ਪਗੜੀ ਦੀ ਗੱਲ ਆ ਜਾਂਦੀ ਹੈ ਜੀ, ਸਲੂਟ ਹੈ ਸਾਡੀ ਪੱਗ ਨੂੰ, ਕੋਈ ਪੱਗ ਦੇ ਪਿੱਛੇ ਬਹੁਤ ਵੱਡਾ ਇਤਿਹਾਸ ਲੁਕਿਆ ਹੋਇਆ ਜੀ। ਅੱਜ ਮਿਲੇ ਪਿਆਰ ਦਾ ਬਹੁਤ ਬਹੁਤ ਧੰਨਵਾਦ। ਮਾਲਕ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਬਖਸ਼ੇ ਜੀ। Thank you.